Sanjha Ghar ਨਾਲ ਜੁੜੇ ਸਾਰੇ ਦੋਸਤਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ Sanjha Ghar ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਸਾਡੇ ਕੋਲ ਇੱਥੇ ਮੈਡੀਟੇਸ਼ਨ ਕਲਾਸ ਦੇ ਬੋਰਡ ਲੱਗੇ ਹੋਏ ਨੇ। ਸੋ ਇੱਥੇ ਜੋ ਵੀ ਸਾਨੂੰ ਕੋਈ ਮਿਲਣ ਆਉਂਦਾ ਆ, ਉਹ ਮੈਡੀਟੇਸ਼ਨ ਬਾਰੇ ਜ਼ਰੂਰ ਗੱਲ ਕਰਦੇ ਨੇ ਤੇ ਕਾਫੀ ਜਾਣਿਆਂ ਦੇ ਇੱਕ ਕਾਮਨ ਜਿਹੇ ਕੁਐਸਚਨ ਹੁੰਦੇ ਨੇ, ਤਿੰਨ ਚਾਰ ਕੁਐਸਚਨ ਬਹੁਤ ਕਾਮਨ ਹੁੰਦੇ ਨੇ ਮੈਡੀਟੇਸ਼ਨ ਬਾਰੇ। ਸੋ ਉਹੀ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ।
ਜੀ।
ਆਪਣੀ ਹਰ ਸੰਡੇ ਮੈਡੀਟੇਸ਼ਨ ਦੀ ਕਲਾਸ ਹੁੰਦੀ ਆ ਤੇ ਬਾਹਲੇ ਲੋਕਾਂ ਦਾ ਜਿਹੜਾ ਸਭ ਤੋਂ ਪਹਿਲਾ ਕੁਐਸਚਨ ਹੁੰਦਾ ਕਿ ਮੈਡੀਟੇਸ਼ਨ ਹੈ ਕੀ ਆ?
ਜੀ। ਹਾਂ ਬਿਲਕੁਲ ਹਰਮਿੰਦਰ, ਐਕਚੁਅਲੀ ਇਹ ਕੁਐਸਚਨ ਕਿਸੇ ਵੇਲੇ ਆਪਣਾ ਵੀ ਸੀ, ਇਸ ਕਰਕੇ ਆਪਾਂ ਸਮਝ ਸਕਦੇ ਹਾਂ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਮੈਡੀਟੇਸ਼ਨ ਦੇ ਸੰਬੰਧ 'ਚ ਬੜੇ ਮਿੱਥ ਹੈ ਕਿ ਬਹੁਤਾ ਕਿਸੇ ਨੂੰ ਪਤਾ ਨਹੀਂ ਕਿ ਹੁੰਦੀ ਕੀ ਆ, ਤੇ ਕਿਉਂਕਿ ਇਹ 'ਚ ਇੰਟਰਸਟ ਵੀ ਨਹੀਂ ਕਿਸੇ ਨੂੰ।
ਹੁੰਦੀ ਕੀ ਆ।
ਬਾਕੀ ਪਾਸੇ ਮੈਂ ਦੇਖਦਾ ਕਿ ਥੋੜ੍ਹਾ ਜਿਹਾ ਵੱਧ ਗਿਆਨ ਹੈ ਇਹਦੇ ਬਾਰੇ। ਮੈਡੀਟੇਸ਼ਨ ਦੀ ਕਲਾਸ ਹਰ ਸੰਡੇ ਨੂੰ 9 ਤੋਂ 11 ਆਪਾਂ ਸਾਂਝੇ ਘਰ ਚਲਾਉਂਦੇ ਹਾਂ। ਜਿਹੜਾ ਮੈਡੀਟੇਸ਼ਨ ਦਾ ਕੁਐਸਚਨ ਹੈ ਜੀ, ਮੈਡੀਟੇਸ਼ਨ ਹੁੰਦੀ ਕੀ ਆ, ਇਹਦਾ ਸਿੰਪਲ ਜਿਹਾ ਆਨਸਰ ਇਹ ਹੈ ਕਿ ਮੈਡੀਟੇਸ਼ਨ ਦੀ ਟੈਕਨੀਕ ਹੁੰਦੀ ਆ, ਮੈਡੀਟੇਸ਼ਨ ਦੀ ਮੈਡੀਟੇਟਿਵ ਇੱਕ ਅਵਸਥਾ ਹੁੰਦੀ ਆ, ਅਵਸਥਾ 'ਚ ਜਾਣ ਲਈ ਇੱਕ ਟੈਕਨੀਕ ਹੁੰਦੀ ਆ।
ਹੂੰ ਹੂੰ
ਬਹੁਤੀ ਵਾਰੀ ਅਸੀਂ ਟੈਕਨੀਕ ਨੂੰ ਮੈਡੀਟੇਸ਼ਨ ਮੰਨ ਲੈਂਦੇ ਹਾਂ। ਟੈਕਨੀਕ ਕੀ ਹੁੰਦੀ ਆ? ਟੈਕਨੀਕ ਬਹੁਤ ਤਰ੍ਹਾਂ ਦੀ ਹੋ ਸਕਦੀ ਹੈ। ਤੁਸੀਂ ਕਿਸੇ ਮੰਤਰ ਦਾ ਜਾਪ ਕਰਦੇ ਹੋ, ਤੁਸੀਂ ਕੋਈ ਐਕਸਰਸਾਈਜ਼ ਕਰਦੇ ਹੋ, ਤੁਸੀਂ ਕਿਸੇ ਚੀਜ਼ ਨੂੰ ਸਾਹ ਨੂੰ ਲਗਾਤਾਰ ਦੇਖਦੇ ਹੋ। ਬੜੀਆਂ ਟੈਕਨੀਕਸ ਨੇ ਅਲੱਗ-ਅਲੱਗ ਤਰ੍ਹਾਂ ਦੀਆਂ।
ਹੂੰ
ਉਹ ਟੈਕਨੀਕਸ ਨੂੰ ਯੂਜ਼ ਕਰਨ ਤੋਂ ਬਾਅਦ ਤੁਸੀਂ ਥੋੜ੍ਹੀ ਦੇਰ ਬੈਠਦੇ ਹੋ ਉਸ ਅਵਸਥਾ 'ਚ ਜਿੱਥੇ ਤੁਸੀਂ ਬਿਲਕੁਲ ਇਨਐਕਟਿਵ ਹੁੰਦੇ ਹੋ, ਫਿਜ਼ੀਕਲੀ ਵੀ, ਵਿਚਾਰਾਂ ਤੋਂ ਰਹਿਤ ਹੁੰਦੇ ਹੋ, ਇਮੋਸ਼ਨਸ ਤੋਂ ਰਹਿਤ ਹੁੰਦੇ ਹੋ, ਪਰ ਤੁਸੀਂ ਹੁੰਦੇ ਹੋ।
ਜਿਹਨੂੰ ਨਿਰਵਿਚਾਰ ਅਵਸਥਾ ਕਹਿੰਦੇ ਆ।
ਨਿਰਵਿਚਾਰ ਅਵਸਥਾ ਤੁਸੀਂ ਜਾਂਦੇ ਹੋ, ਉਹ ਤੁਹਾਡਾ ਅਸਲੀ ਹੋਣਾ ਹੁੰਦਾ। ਅਸਲੀ ਹੋਣ ਦੇ ਵਿੱਚ ਥੋੜ੍ਹਾ ਚਿਰ ਟਿਕਦੇ ਹੋ ਅਤੇ ਫਿਰ ਉਹ ਤੁਹਾਡੇ ਲਈ ਆਨੰਦ, ਸ਼ਾਂਤੀ, ਖੇੜਾ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਉਂਦਾ। ਕਿਉਂਕਿ ਹਰ ਵਕਤ ਖਿਆਲਾਂ 'ਚ ਘਿਰੇ ਰਹਿਣ ਕਰਕੇ ਸਾਡੀ ਜਿਹੜੀ ਐਨਰਜੀ ਆ ਉਹ ਬੜੀ ਵੇਸਟ ਹੁੰਦੀ ਆ। ਵਿਗਿਆਨੀਆਂ ਦੇ ਉਹਨਾਂ ਦੀ ਖੋਜ ਦੇ ਮੁਤਾਬਕ ਇੱਕ ਨਾਰਮਲ ਬੰਦਾ ਘੱਟੋ ਘੱਟ 60,000 ਖਿਆਲਾਂ 'ਚ ਗੁਜ਼ਰਦਾ ਇੱਕ ਦਿਨ 'ਚ, ਅਤੇ ਉਹ 60,000 ਖਿਆਲ ਉਹਦੇ ਐਨਰਜੀ ਵੀ ਵੇਸਟ ਕਰਦੇ ਨੇ, ਐਗਜ਼ਾਸਟ ਵੀ ਕਰਦੇ ਨੇ।
ਇੱਕ ਦਿਨ 'ਚ। ਹਾਂਜੀ।
ਪਰ ਜੇ ਅਸੀਂ ਮੈਡੀਟੇਸ਼ਨ ਨਾਲ ਜੁੜਦੇ ਹਾਂ ਤਾਂ ਅਸੀਂ ਜਿਹੜੀ ਥਾਟ ਲੈਸਨੈਸ ਅਵਸਥਾ ਨੂੰ ਅਚੀਵ ਕਰਦੇ ਹਾਂ ਅਤੇ ਉਹ ਤੋਂ ਬਾਅਦ ਤੁਹਾਡੇ ਜੀਵਨ ਦੀ ਕੁਆਲਿਟੀ ਬਦਲਦੀ ਹੈ। ਸੋ
ਸੋ ਜਦ ਇਹ ਤੁਸੀਂ ਟੈਕਨੀਕ ਕਰਵਾਉਂਦੇ ਹੋ ਇੱਥੇ, ਉਹਦੇ ਵਿੱਚ ਇੱਕ ਉਹਨੂੰ ਝਲਕ ਮਿਲਦੀ ਆ
ਬਿਲਕੁਲ ਉਹਨੂੰ ਇੱਕ ਝਲਕ ਮਿਲਦੀ ਆ ਅਤੇ ਉਹ ਝਲਕ ਹੀ ਉਹਦੇ ਲਈ ਫਿਰ ਹੌਸਲਾ ਬਣਦੀ ਹੈ ਕਿ ਇਹ ਜ਼ਿੰਦਗੀ ਦਾ ਇਹ ਵੀ ਇਹ ਪਾਰਟ ਹੋਣਾ ਚਾਹੀਦਾ।
ਅੱਗੇ ਵਧਣ ਲਈ।
ਕਿਉਂਕਿ ਜਿਵੇਂ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਸਾਂਝੇ ਘਰ ਦੇ ਵਿੱਚ ਅਸੀਂ ਜ਼ਿੰਦਗੀ ਦੇ ਚਾਰੇ ਪੱਖਾਂ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਰੀਰ ਨੂੰ, ਮਨ ਨੂੰ, ਭਾਵ ਨੂੰ ਅਤੇ ਸਪਿਰਚੁਅਲਿਟੀ ਨੂੰ।
ਹੂੰ
ਇਹ ਸਪਿਰਚੁਅਲਿਟੀ ਦਾ ਹਿੱਸਾ।
ਸਪਿਰਚੁਅਲ। ਹੂੰ।
ਸਰੀਰ ਆਪਾਂ ਇੱਥੇ ਖੁੱਲ੍ਹਾ ਡੁੱਲਾ ਮਾਹੌਲ ਹੈ, ਵਾਤਾਵਰਨ ਵਧੀਆ ਅਤੇ ਵਾਕ ਵਧੀਆ ਹੋ ਜਾਂਦੀ ਹੈ, ਐਕਸਰਸਾਈਜ਼ ਹੋਣ ਲਈ ਬੜੀਆਂ ਚੀਜ਼ਾਂ ਨੇ। ਅਤੇ ਐਵੇਂ ਜਿਹੜੇ ਵਿਚਾਰ ਆਪਾਂ ਇੱਕ ਦੂਜੇ ਨਾਲ ਸਾਂਝੇ ਕਰਦੇ ਹਾਂ ਅਤੇ ਭਾਵ ਵੀ ਸਾਂਝੇ ਕਰਦੇ ਹਾਂ, ਸਾਡਾ ਸੋਸ਼ਲ ਸਿਸਟਮ ਆ ਜਿਹੜਾ ਉਹ ਮਤਲਬ ਸਾਡਾ ਗਿਆਨ 'ਚ ਵੀ ਵਾਧਾ ਹੁੰਦਾ ਅਤੇ ਭਾਵ ਦਾ ਵੀ ਆਦਾਨ ਪ੍ਰਦਾਨ ਹੁੰਦਾ ਅਤੇ ਸ਼ੁੱਧ ਭਾਵ ਦਾ ਆਦਾਨ ਪ੍ਰਦਾਨ ਹੁੰਦਾ।
ਜੀ।
ਇਹਦੇ ਨਾਲ ਅਸੀਂ ਹੈਲਦੀ ਹੁੰਦੇ ਹਾਂ।
ਹੂੰ।
ਅਤੇ ਚੌਥਾ ਜਿਹੜਾ ਮੇਨ ਇੰਪੋਰਟੈਂਟ ਪਾਰਟ ਆ, ਉਹ ਆਲਵੇਜ਼ ਸਾਤੋਂ ਮਿਸਿਆ ਰਹਿੰਦਾ। ਇੱਕ ਤਾਂ ਤਰੀਕਾ ਉਹਦਾ ਇਹ ਆ ਕਿ ਇੱਕ ਅਸੀਂ ਰਿਚੁਅਲ ਜਿਹੜੇ ਚੱਲ ਰਹੇ ਢੰਗ ਤਰੀਕੇ ਉਹਨਾਂ ਨੂੰ ਅਪਣਾਉਂਦੇ ਹਾਂ, ਪਰ ਉੱਥੇ ਕੱਢਣ ਪਾਉਣ ਨੂੰ ਕੁਛ ਨਹੀਂ, ਉਹਨਾਂ 'ਚ ਦੁਨੀਆਂਦਾਰੀ ਹੀ ਮੈਨੇਜ ਹੁੰਦੀ ਹੈ।
ਹੂੰ।
ਐਕਚੁਅਲ 'ਚ ਇਹ ਤੁਹਾਡੇ ਆਪਣੇ ਆਪ ਨਾਲ ਜੁੜਨ ਦੀ ਇੱਕ ਵਿਧੀ ਦਾ ਨਾਂ ਆ ਮੈਡੀਟੇਸ਼ਨ।
ਹੂੰ।
ਸੋ ਇਹਦੀ ਕਲਾਸ ਅਸੀਂ ਹਰ ਹਫਤੇ 9 ਤੋਂ 11 ਰੱਖੀ ਹੋਈ ਹੈ ਸਾਂਝੇ ਘਰ ਵਿਖੇ, ਅਤੇ ਮਹੀਨੇ ਦੇ ਦੂਜੇ ਐਤਵਾਰ ਅਸੀਂ 10 ਤੋਂ 4 ਵਜੇ ਤੱਕ 3 ਲਗਾਤਾਰ ਮੈਡੀਟੇਸ਼ਨ ਕਰਵਾਉਂਦੇ ਹਾਂ। ਉਹਨੂੰ ਮੈਡੀਟੇਸ਼ਨ ਕੈਂਪ ਦਾ ਨਾਂ ਵੀ ਦਿੰਦੇ ਹਾਂ। ਇਹਦੀ ਜਾਣਕਾਰੀ ਤੁਸੀਂ ਸਾਨੂੰ ਲੈ ਸਕਦੇ ਹੋ, ਕੋਈ ਵੀ ਬੰਦਾ ਇਹ 'ਚ ਸ਼ਾਮਲ ਹੋ ਸਕਦਾ। ਕਿਉਂ ਇਹਦੇ ਵਿੱਚ ਅਸੀਂ ਵਿਚਾਰਾਂ ਕਰਨ ਲਈ ਇਕੱਠੇ ਨਹੀਂ ਹੁੰਦੇ, ਐਕਚੁਅਲੀ ਨਿਰਵਿਚਾਰ ਹੋਣ ਲਈ ਇਕੱਠੇ ਹੁੰਦੇ ਹਾਂ ਤਾਂ ਕਿ ਅਸੀਂ ਖਾਲੀ ਹੋ ਸਕੀਏ।
ਹੂੰ। ਤੇ ਦੂਜਾ ਕੁਐਸਚਨ ਹੈ, ਮੈਡੀਟੇਸ਼ਨ ਕਰਨ ਨਾਲ ਆਮ ਇਨਸਾਨ ਦੀ ਜ਼ਿੰਦਗੀ 'ਚ ਕੀ ਫਰਕ ਪੈਂਦਾ?
ਬਿਲਕੁਲ ਫਰਕ ਪੈਂਦਾ ਜੀ। ਫਰਕ ਇਹ ਪੈਂਦਾ ਕਿ ਜਦੋਂ ਤੁਸੀਂ ਜਾਗ ਕੇ, ਤੁਸੀਂ ਇਹਦਾ ਸਵਾਲ ਆਨਸਰ ਜਿਹਾ ਇਹ ਹੈ, ਇੱਕ ਬੰਦੇ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ ਅਤੇ ਉਹ ਤੁਰਿਆ ਜਾਂਦਾ, ਉਹ ਕਦੇ ਕੰਧ 'ਚ ਵੱਜਦਾ, ਕਦੇ ਕੌਲੇ 'ਚ ਵੱਜਦਾ, ਕਦੇ ਗਿਰਦਾ, ਕਦੇ ਟੱਪਦਾ।
ਹੂੰ।
ਇੱਕ ਨੇ ਅੱਖਾਂ ਖੋਲ੍ਹੀਆਂ ਹੋਈਆਂ ਨੇ, ਉਹ ਦੁਨੀਆ ਨੂੰ ਚੇਂਜ ਨਹੀਂ ਕਰਦਾ, ਉਹ ਆਪਣੇ ਆਪ ਨੂੰ ਚੇਂਜ ਕਰ ਦਿੰਦਾ ਵੀ ਇੱਥੇ ਜੇ ਮੈਂ ਤੁਰੂੰਗਾ ਇਹ ਮੂਹਰੇ ਕੰਧ ਹੈ।
ਹਾਂ।
ਅਤੇ ਜਿਹੜਾ ਦੇਸੀ ਜਿਹਾ ਆਨਸਰ ਤਾਂ ਇਹ ਆ ਵੀ ਅੱਖਾਂ ਖੋਲ੍ਹ ਕੇ ਜੇ ਜ਼ਿੰਦਗੀ ਜਿਉਣ ਦਾ ਅਤੇ ਅੱਖਾਂ ਬੰਦ ਕਰਕੇ ਜ਼ਿੰਦਗੀ ਜਿਉਣ ਜਿੰਨਾ ਫਰਕ ਹੈ।
Quality of life change ਹੁੰਦੀ ਹੈ।
quality of ਲਾਈਫ ਹੈ, ਤੁਹਾਡੀ ਐਨਰਜੀ ਵੇਸਟ ਨਹੀਂ ਹੁੰਦੀ।
ਹਾਂ।
ਤੁਸੀਂ ਸ਼ਾਂਤ ਹੋ ਤਾਂ ਤੁਸੀਂ ਆਪਣੇ ਕਾਰੋਬਾਰ 'ਤੇ ਵੀ ਵਧੀਆ ਰੋਲ ਅਦਾ ਕਰਦੇ ਹੋ, ਰਿਸ਼ਤੇ ਨਾਤਿਆਂ 'ਚ ਵਧੀਆ ਰੋਲ ਅਦਾ ਕਰਦੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਵੀ ਵਧੀਆ ਢੰਗ ਨਾਲ ਡੀਲ ਕਰਦੇ ਹੋ, ਮੁਸ਼ਕਲਾਂ ਨੂੰ ਐਡਰੈਸ ਕਰਦੇ ਹੋ।
ਹੂੰ। ਹੂੰ।
ਜੇ ਤੁਸੀਂ ਕ੍ਰੋਧਿਤ ਰਹਿੰਦੇ ਹੋ, ਹਰ ਵਕਤ ਸਟਰੈਸ 'ਚ ਰਹਿੰਦੇ ਹੋ, ਤੁਹਾਡਾ ਰਵੱਈਆ ਤੁਹਾਡੇ ਲਈ ਜ਼ਿੰਦਗੀ 'ਚ ਮੁਸੀਬਤਾਂ ਲੈ ਕੇ ਆਉਂਦਾ ਅਤੇ ਜ਼ਿੰਦਗੀ ਦੀ ਕੁਆਲਿਟੀ ਨੂੰ ਵਧੀਆ ਜ਼ਿੰਦਗੀ ਜਿਉਣ ਲਈ ਇਹ ਬੜੀ ਜ਼ਰੂਰੀ ਹੈ ਅਤੇ ਉਹ ਕੁਆਲਿਟੀ ਲਿਆਉਣ ਲਈ ਮੈਡੀਟੇਸ਼ਨ ਜ਼ਰੂਰੀ ਹੈ।
ਹੂੰ। ਜਾਣੀ ਫਿਰ ਜ਼ਿੰਦਗੀ ਜਾਗ ਕੇ ਜਿਉਂ ਹੀ ਜਾ ਸਕਦੀ ਹੈ ਮੈਡੀਟੇਸ਼ਨ ਕਰਨ ਨਾਲ।
ਹਾਂ, ਜਿਉਂ ਹੀ ਤਾਂ ਦੂਸਰੇ ਲੋਟ ਵੀ ਜਾਈ ਜਾ ਰਹੀ ਹੈ, ਪਰ ਉਹ ਦੁੱਖਾਂ ਭਰੀ ਹੈ, ਆਨੰਦਿਤ ਨਹੀਂ ਹੈ, ਸੁੱਖ ਨਹੀਂ ਹੈ, ਨਿੱਤ ਮੁਸੀਬਤਾਂ ਭਰੀ ਹੈ।
ਹੂੰ। ਹੂੰ।
ਅਤੇ ਜ਼ਿੰਦਗੀ ਤਾਂ ਆਪਸ਼ਨ ਤੁਹਾਡੀ ਹੈ ਕਿ ਤੁਸੀਂ ਕਿਵੇਂ ਜਿਉਣੀ ਹੈ। ਜ਼ਿੰਦਗੀ ਇਹ ਜ਼ਰੂਰਤ ਨਹੀਂ ਹੈ, ਇੱਕ ਚੰਗੀ ਜ਼ਿੰਦਗੀ ਜਿਉਣ ਦੀ ਜ਼ਰੂਰਤ ਹੈ।
ਹੂੰ।
ਜ਼ਿੰਦਗੀ ਤਾਂ ਚੱਲਣੀ ਹੈ, ਜ਼ਿੰਦਗੀ ਤਾਂ ਹਰ ਤਰ੍ਹਾਂ ਦੀ ਚੱਲਦੀ ਹੈ।
ਕਿ ਇੱਕ ਜ਼ਿੰਦਗੀ ਜਿਉਣੀ ਹੈ, ਇੱਕ ਜ਼ਿੰਦਗੀ ਕੱਟਣੀ ਹੈ।
ਹਾਂ, ਕੱਟੀ ਜਾਣੀ ਹੈ। ਹਾਂ ਬਿਲਕੁਲ, ਦੁਖੀ ਹੋ ਕੇ ਵੀ ਕੱਟ ਹੁੰਦੀ ਹੈ ਅਤੇ ਸੁਖੀ ਹੋ ਕੇ ਵੀ।
ਕੱਟੀ ਜਾਣੀ ਹੈ। ਹਾਂ। ਹਾਂ। ਹੂੰ।
ਤੇ ਇਹਦੇ ਵਿੱਚ ਕੋਈ ਜਿਹੜੀ ਆਪਣੀ ਮੈਡੀਟੇਸ਼ਨ ਕਲਾਸ ਆ, ਕੀ ਇਹਦੇ ਵਿੱਚ ਕੋਈ ਰਿਕੁਆਇਰਮੈਂਟ ਆ ਕਿ ਕਿਹੜੇ ਧਰਮ ਦਾ ਬੰਦਾ ਆਵੇ ਜਾਂ ਹਰ ਕੋਈ ਆ ਸਕਦਾ? ਇਹਦੀ ਕੀ ਰਿਕੁਆਇਰਮੈਂਟਸ ਨੇ?
ਮੈਡੀਟੇਸ਼ਨ ਦਾ ਕਿਸੇ ਧਰਮ ਨਾਲ, ਮੈਡੀਟੇਸ਼ਨ ਦਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਨਾ ਹੀ ਇਹ ਕਿਸੇ ਵੀ ਧਰਮ ਦੇ ਬੰਦੇ ਲਈ ਕੋਈ ਰੁਕਾਵਟ ਹੈ।
ਹੂੰ ਹੂੰ
ਇਹ ਤਾਂ ਤੁਹਾਡਾ ਆਪਣੇ ਆਪ ਨਾਲ ਪ੍ਰੈਕਟਿਸ ਹੈ ਕਿ ਤੁਸੀਂ ਆਪਣੇ ਆਪ ਨੂੰ ਜਾਣਨਾ ਕਿ ਤੁਹਾਡੀ ਹਾਲਤ ਕੀ ਹੈ, ਤੁਸੀਂ ਆਪਣੇ ਆਪ ਦੀ ਹਾਲਤ ਕਿਵੇਂ ਬਿਹਤਰ ਬਣਾ ਸਕਦੇ ਹੋ।
ਹੂੰ
ਧਰਮ, ਰੰਗ, ਨਸਲ, ਭੇਤ, ਬੋਲੀ, ਅਮੀਰੀ, ਗਰੀਬੀ, ਪੜ੍ਹਿਆ ਲਿਖਿਆ, ਅਨਪੜ੍ਹਿਆ, ਕਿਸੇ ਵੀ ਕਿਸਮ ਦਾ ਕੋਈ ਰੁਕਾਵਟ ਨਹੀਂ, ਕੋਈ ਵੀ ਆ ਸਕਦਾ। ਵੱਡੀ ਗੱਲ ਇਹ ਆ ਕਿ ਮੈਂ ਸੋਚਦਾ ਹੁੰਦਾ ਕਿ ਜਿਹੜੀ ਚੀਜ਼ ਨੂੰ ਤੁਸੀਂ ਕਰਕੇ ਹੀ ਦੇਖ ਸਕਦੇ ਹੋ, ਉਹਨੂੰ ਕਰਕੇ ਹੀ ਦੇਖ ਲੈਣਾ ਚਾਹੀਦਾ, ਉਹਦੇ ਬਾਰੇ ਗੱਲਾਂ ਕੀ ਜਾਣਨੀਆਂ ਨੇ।
ਹੂੰ ਜ਼ਰੂਰ ਐਕਸਪੀਰੀਅੰਸ ਕਰ ਲਵੇ ਉਹਦਾ। ਹਾਂ।
ਸੋ ਇਹ ਮੈਡੀਟੇਸ਼ਨ ਸਾਂਝੇ ਘਰ ਦਾ ਇੱਕ ਅਹਿਮ ਹਿੱਸਾ ਜੀ ਤੇ ਹਿੱਸਾ ਰਹੂਗਾ ਵੀ। ਮੈਂ ਤਾਂ ਇਹ ਕਹੂੰਗਾ ਕਿ ਸਭ ਤੋਂ ਇੰਪੋਰਟੈਂਟ ਹੈ।
ਹੂੰ
ਜੇ ਸਾਂਝੇ ਘਰ 'ਚ ਮੈਡੀਟੇਸ਼ਨ ਨਹੀਂ ਹੋਊਗੀ ਤਾਂ Sanjha Ghar ਵੀ ਕਿਸੇ ਕੰਮ ਦਾ ਨਹੀਂ। ਠੀਕ ਆ।
ਬਿਲਕੁਲ ਜੀ। ਜੇ ਕਾਫੀ ਲੋਕ ਪੁੱਛਦੇ ਆ, ਜੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਆਪਣਾ ਨੰਬਰ ਤੁਸੀਂ ਸ਼ੇਅਰ ਕਰਨਾ ਚਾਹੋਗੇ ਹੁਣ?
ਬਿਲਕੁਲ, ਆਪਾਂ ਨੰਬਰ ਦਿੱਤਾ ਹੈ ਸਕਰੀਨ 'ਤੇ, ਤੇ Sanjha Ghar ਨੂੰ ਤੁਸੀਂ ਗੂਗਲ 'ਤੇ ਸਰਚ ਕਰਕੇ ਕਦੇ ਵੀ ਸਾਨੂੰ ਕਾਲ ਕਰ ਸਕਦੇ ਹੋ।
ਹੂੰ ਹੂੰ
ਤੇ ਤੁਹਾਡਾ
ਆਪਾਂ ਮੇਰਾ ਖਿਆਲ ਹੁਣ ਆਨਲਾਈਨ ਕਲਾਸਿਸ ਵੀ ਸਟਾਰਟ ਕੀਤੀਆਂ ਨੇ।
ਹਾਂਜੀ, ਸਾਂਝੇ ਘਰ ਦੇ ਜੇ ਕੋਈ ਇੰਟਰਸਟਡ ਹੈ, ਸਾਂਝੇ ਘਰ ਦਾ ਮੈਡੀਟੇਸ਼ਨ ਦਾ ਇੱਕ ਗਰੁੱਪ ਹੈ, ਉਹਦੇ ਵਿੱਚ ਅਸੀਂ ਇੱਕ ਲਿੰਕ ਹਰ ਹਫਤੇ ਸ਼ੇਅਰ ਕਰਦੇ ਹਾਂ ਤੇ ਅਸੀਂ ਉਹਦੇ ਵਿੱਚ ਆਨਲਾਈਨ ਆਪਣੇ ਘਰੋਂ ਬੈਠੇ ਵੀ ਸ਼ਾਮਲ ਹੋ ਸਕਦੇ ਹਾਂ।
ਹਾਂ। ਹੂੰ।
ਤੇ ਹੋਰ ਜਾਣਕਾਰੀ ਲਈ ਜਦੋਂ ਮਰਜ਼ੀ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।